ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਲੋਕ ਗੀਤਾਂ ਦੀ ਲੜੀ ਵਿੱਚੋਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਇੱਕ ਲੋਕ ਗੀਤ ਨਿੰਬੂਆਂ ਦਾ ਜੋੜਾ, ਤੇ ਤੁਸੀਂ ਇਸ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਨੇ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ, ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ, ਨਿੰਬੂਆਂ ਦਾ ਜੋੜਾ। ਕਿਹੜੀ ਗੱਲੋਂ ਚੰਨ ਮਾਹੀ ਮੁਖ ਸਾਥੋਂ ਮੋੜਿਆ, ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ, ਨਿੰਬੂਆਂ ਦਾ ਜੋੜਾ। ਤੇਰੀ ਸੂਰਤ ਭੋਲੀ ਭਾਲੀ, ਤੇਰੀ ਹਰ ਇੱਕ ਗੱਲ ਨਿਰਾਲੀ, ਤੇਰੀ ਸੂਰਤ ਭੋਲੀ ਭਾਲੀ, ਤੇਰੀ ਹਰ ਇੱਕ ਗੱਲ ਨਿਰਾਲੀ। ਤੂੰ ਪਿਆਰ ਦੀ ਰਮਜ ਨਾ ਜਾਣੇ, ਮੇਰੀ ਜਿੰਦ ਤੇਰੀ ਮਤਵਾਲੀ, ਤੂੰ ਪਿਆਰ ਦੀ ਰਮਜ ਨਾ ਜਾਣੇ, ਮੇਰੀ ਜਿੰਦ ਤੇਰੀ ਮਤਵਾਲੀ। ਜੋਰਾ ਜੋਰੀ ਦਿਲ ਅਸੀਂ ਤੇਰੇ ਨਾਲ ਜੋੜਿਆ, ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ, ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ, ਨਿੰਬੂਆਂ ਦਾ ਜੋੜਾ। ਮੈਂ ਹਰਦਮ ਇਹੋ ਚਾਹਾਂ ਤੇਰਾ ਬਣ ਜਾਵਾਂ ਪਰਛਾਵਾਂ, ਮੈਂ ਹਰਦਮ ਇਹੋ ਚਾਹਾਂ ਤੇਰਾ ਬਣ ਜਾਵਾਂ ਪਰਛਾਵਾਂ। ਤੂੰ ਦੂਰ ਦੂਰ ਪਿਆ ਨੱਸੇ, ਮੈਂ ਨੇੜੇ ਨੇੜੇ ਆਵਾਂ, ਤੂੰ ਦੂਰ ਦੂਰ ਪਿਆ ਨੱਸੇ, ਮੈਂ ਨੇੜੇ ਨੇੜੇ ਆਵਾਂ। ਚੂੜੇ ਵਾਲਾ ਹੱਥ ਮਾਹੀਆ ਕਦੇ ਨਾ ਮਰੋੜਿਆ, ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ।
ਅਸੀਂ ਬਾਗੇ ਵਿੱਚੋਂ ਤੋੜਿਆ ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸਾਂ ਬਾਗੇ ਵਿੱਚੋਂ ਤੋੜਿਆ ਨਿੰਬੂਆਂ ਦਾ ਜੋੜਾ। ਤੇਰੀ ਪੱਕੀ ਏ ਨਿਸ਼ਾਨੀ, ਮੁਖ ਭੋਲਾ ਅੱਖ ਮਸਤਾਨੀ। ਤੇਰੀ ਪੱਕੀ ਏ ਨਿਸ਼ਾਨੀ, ਮੁਖ ਭੋਲਾ ਅੱਖ ਮਸਤਾਨੀ। ਮੈਂ ਜੀਵਾਂ ਨਾ ਜਾਂ ਜੀਵਾਂ, ਤੂੰ ਜੰਮ ਜੰਮ ਮਾਣ ਜਵਾਨੀ। ਮੈਂ ਜੀਵਾਂ ਜਾਂ ਨਾ ਜੀਵਾਂ, ਤੂੰ ਜੰਮ ਜੰਮ ਮਾਣ ਜਵਾਨੀ। ਤੇਰੇ ਨਾਲ ਪਿਆਰ ਪਾ ਕੇ ਜ਼ਿੰਦਗੀ ਨੂੰ ਰੋੜਿਆ ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ ਨਿੰਬੂਆਂ ਦਾ ਜੋੜਾ। ਕਿਹੜੀ ਗੱਲੋਂ ਚੰਨ ਮਾਹੀ ਮੁਖ ਸਾਥੋਂ ਮੋੜਿਆ ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ ਤੋੜਿਆ ਨਿੰਬੂਆਂ ਦਾ ਜੋੜਾ, ਨਿੰਬੂਆਂ ਦਾ ਜੋੜਾ ਅਸੀਂ ਬਾਗੇ ਵਿੱਚੋਂ।